ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ, ਸਮੇਂ ਦਾ ਅਨਮੋਲ ਖ਼ਜ਼ਾਨਾ,ਆਲਸ ਤੋਂ ਸਫਲਤਾ ਤੱਕ ਦੀ ਕਹਾਣੀ। ਅਸੀਂ ਤੁਹਾਡਾ ਬਹੁਤ ਘੱਟ ਸਮਾਂ ਲਵਾਂਗੇ, ਪਰ ਇਹ ਕਹਾਣੀ ਸੁਣ ਕੇ ਤੁਹਾਡੀ ਜ਼ਿੰਦਗੀ ਬਦਲ ਜਾਵੇਗੀ। ਪੰਜਾਬ ਦੇ ਇੱਕ ਪਿੰਡ ਵਿੱਚ ਕਰਮ ਸਿੰਘ ਨਾਮ ਦਾ ਇੱਕ ਜਵਾਨ ਰਹਿੰਦਾ ਸੀ, ਜੋ ਬਹੁਤ ਵੱਡੇ ਸੁਪਨੇ ਦੇਖਦਾ ਸੀ। ਪਰ ਉਸ ਦੀ ਸਭ ਤੋਂ ਵੱਡੀ ਕਮਜ਼ੋਰੀ ਇਹ ਸੀ ਕਿ ਉਹ ਹਰ ਕੰਮ ਨੂੰ ਕੱਲ੍ਹ 'ਤੇ ਟਾਲਦਾ ਸੀ। ਉਹ ਕਹਿੰਦਾ, "ਅੱਜ ਥੋੜ੍ਹਾ ਆਰਾਮ ਕਰ ਲਵਾਂ, ਕੱਲ੍ਹ ਸਵੇਰੇ 4 ਘੰਟੇ ਲਗਾਤਾਰ ਪੜ੍ਹ ਲਵਾਂਗਾ।" ਪਰ ਉਹ ਕੱਲ੍ਹ ਕਦੇ ਸਵੇਰ ਸਮੇਂ 'ਤੇ ਸ਼ੁਰੂ ਨਹੀਂ ਹੁੰਦਾ ਸੀ। ਇੱਕ ਵਾਰ ਉਸ ਦੇ ਸ਼ਹਿਰ ਦੇ ਵਿੱਚ ਇੱਕ ਬਹੁਤ ਵੱਡੀ ਸਰਕਾਰੀ ਨੌਕਰੀ ਅਰਜ਼ੀਆਂ ਮੰਗੀਆਂ ਗਈਆਂ। ਕਰਮ ਸਿੰਘ ਨੇ ਸੋਚਿਆ ਕਿ ਉਹ ਅਖੀਰਲੇ ਦਿਨ ਫਾਰਮ ਭਰੇਗਾ, ਜਦੋਂ ਕਿ ਉਸਦੇ ਦੋਸਤਾਂ ਨੇ ਪਹਿਲੇ ਹਫ਼ਤੇ ਹੀ ਅਰਜ਼ੀ ਦੇ ਦਿੱਤੀ। ਉਸ ਦੀ ਟਾਲ-ਮਟੋਲ ਦੀ ਆਦਤ ਦੇ ਕਾਰਨ ਜਦੋਂ ਉਹ ਆਖਰੀ ਦਿਨ ਤਹਿਸੀਲ ਦਫ਼ਤਰ ਪਹੁੰਚਿਆ ਤਾਂ ਸਰਵਰ ਡਾਊਨ ਹੋ ਗਿਆ ਅਤੇ ਉਹ ਘੰਟਿਆਂ ਬੱਧੀ ਇੰਤਜ਼ਾਰ ਕਰਦਾ ਰਿਹਾ। ਜਦੋਂ ਤੱਕ ਸਰਵਰ ਠੀਕ ਹੋਇਆ, ਫਾਰਮ ਜਮ੍ਹਾਂ ਕਰਵਾਉਣ ਦਾ ਨਿਯਤ ਸਮਾਂ ਖ਼ਤਮ ਹੋ ਚੁੱਕਾ ਸੀ। ਇਹ ਘਟਨਾ ਕਰਮ ਸਿੰਘ ਦੇ ਲਈ ਇੱਕ ਵੱਡਾ ਸਦਮਾ ਸੀ, ਜਿਸ ਨੇ ਉਸ ਦੀਆਂ ਅੱਖਾਂ ਖੋਲ੍ਹ ਦਿੱਤੀਆਂ। ਉਸ ਨੇ ਅਹਿਸਾਸ ਕੀਤਾ ਕਿ ਸਫਲਤਾ ਦੀ ਪੌੜੀ ਚੜ੍ਹਨ ਦੇ ਲਈ ਕੇਵਲ ਮਿਹਨਤ ਹੀ ਕਾਫ਼ੀ ਨਹੀਂ ਹੈ, ਸਗੋਂ ਸਮੇਂ ਦਾ ਸਹੀ ਪ੍ਰਬੰਧ ਅਤੇ ਤਤਕਾਲ ਕਾਰਵਾਈ ਸਭ ਤੋਂ ਜ਼ਰੂਰੀ ਹੈ। ਉਸ ਦਿਨ ਤੋਂ ਉਸਨੇ ਕੱਲ੍ਹ ਕਹਿਣਾ ਛੱਡ ਦਿੱਤਾ ਅਤੇ ਹਰ ਕੰਮ ਨੂੰ ਉਸੇ ਵੇਲੇ ਕਰਨ ਦਾ ਪ੍ਰਣ ਲਿਆ ਅਤੇ ਸਮੇਂ ਦੀ ਪਾਬੰਦੀ ਨੂੰ ਆਪਣਾ ਸਭ ਤੋਂ ਵੱਡਾ ਹਥਿਆਰ ਬਣਾਇਆ। ਕੁਝ ਸਾਲਾਂ ਬਾਅਦ ਉਸਨੇ ਇੱਕ ਛੋਟਾ ਕਾਰੋਬਾਰ ਸ਼ੁਰੂ ਕੀਤਾ, ਜਿਸ ਵਿੱਚ ਉਸਦੀ ਸਮੇਂ ਦੀ ਪਾਬੰਦੀ ਅਤੇ ਇਮਾਨਦਾਰੀ ਨੇ ਉਸਨੂੰ ਬਹੁਤ ਜਲਦੀ ਸਫਲਤਾ ਦੀਆਂ ਬੁਲੰਦੀਆਂ 'ਤੇ ਪਹੁੰਚਾ ਦਿੱਤਾ। ਇਸ ਤਰ੍ਹਾਂ ਕਰਮ ਸਿੰਘ ਨੇ ਸਾਬਤ ਕਰ ਦਿੱਤਾ ਕਿ ਬੀਤਿਆ ਹੋਇਆ ਸਮਾਂ ਵਾਪਸ ਨਹੀਂ ਆਉਂਦਾ, ਪਰ ਉਸ ਸਮੇਂ ਤੋਂ ਸਿੱਖਿਆ ਲੈ ਕੇ ਅਸੀਂ ਆਪਣਾ ਭਵਿੱਖ ਜ਼ਰੂਰ ਬਦਲ ਸਕਦੇ ਹਾਂ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਮਾਂ ਸਭ ਤੋਂ ਵੱਡਾ ਧਨ ਹੈ। ਜੋ ਇਸ ਦੀ ਕਦਰ ਕਰਦਾ ਹੈ, ਸਮਾਂ ਉਸ ਨੂੰ ਜ਼ਿੰਦਗੀ ਦੇ ਵਿੱਚ ਹਰ ਚੀਜ਼ ਦਿੰਦਾ ਹੈ। ਜੇਕਰ ਤੁਹਾਨੂੰ ਕਹਾਣੀ ਪਸੰਦ ਆਈ ਹੋਵੇ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ।